ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਟਾਈਮ ਹੋ ਗਿਆ 10:30, ਸਵੇਰ ਦਾ ਟਾਈਮ ਆ। ਅੱਜ ਬਾਹਰ ਮੌਸਮ ਸੋਹਣਾ, ਧੁੱਪ ਹੈ ਨਹੀਂਗੀ ਤੇ ਠੰਡਾ ਮਿੱਠਾ ਜਿਹਾ ਦਿਨ। ਦਿਖਾਉਂਦੇ ਤੁਹਾਨੂੰ, ਬੜੀ ਸੋਹਣੀ ਸਵੇਰ ਆ, ਠੰਡੀ ਮਿੱਠੀ ਜੀ। ਲੈ ਕੇ ਚੱਲਦੇ ਆ ਤੁਹਾਨੂੰ ਬਾਹਰ। ਦੇਖੋ, ਸੋਹਣਾ ਸੋਹਣਾ ਮੌਸਮ ਅੱਜ। ਅੱਗੇ ਧੁੱਪ ਬਹੁਤ ਤੇਜ਼ ਹੁੰਦੀ ਆ, ਨਿੱਤ ਕਾਲੀ ਐਨਕ ਲਾ ਕੇ ਨਿਕਲਣਾ ਪੈਂਦਾ। ਠੀਕ ਆ, ਨਾ ਠੰਡ ਆ ਨਾ ਗਰਮੀ ਆ ਜ਼ਿਆਦੇ। ਵਧੀਆ ਸੋਹਣਾ ਸੋਹਣਾ ਮੌਸਮ ਆ। ਲਓ ਜੀ, ਆਪਾਂ ਚੱਲੇ। ਬੇਟਾ ਜੀ, ਬੇਟਾ ਜੀ, ਬੇਟਾ ਜੀ, ਬੇਟਾ ਜੀ, ਬੇਟਾ ਜੀ, ਬੇਟਾ ਜੀ। ਟਾਈਮ ਤਕਰੀਬਨ ਸ਼ਾਮ ਦਾ ਹੋ ਗਿਆ, ਮੈਨੂੰ ਲੱਗਦਾ 5, 5:30 ਹੋ ਗਏ ਹੋਣਗੇ। ਤੇ ਅੱਜ ਆਪਾਂ ਥੋੜਾ ਜਿਹਾ ਬਸ ਤੁਹਾਨੂੰ ਜਦੋਂ ਸਵੇਰੇ ਸਵੇਰੇ ਵਿਊ ਦਿਖਾਇਆ ਬਾਹਰ ਦਾ, ਉਦੋਂ ਥੋੜਾ ਜਿਹਾ ਮੌਸਮ ਠੀਕ ਸੀਗਾ ਤੇ ਬਸ ਉਦੋਂ ਹੀ ਥੋੜਾ ਜਿਹਾ ਮੈਂ ਤਾਂ ਬਾਹਰ ਨਿਕਲੀ, ਉਦੋਂ ਬਾਅਦ ਚੋਂ ਆ ਕੇ ਤੇ ਮੈਂ ਜਾਤੀ ਪਈ ਹੋਈ ਅੱਜ ਮੈਂ। ਅੱਜ ਥੋੜਾ ਜਿਹਾ ਨਾ ਮਨ ਕਈਆਂ ਦਿਨਾਂ ਤੋਂ, ਮੈਂ ਪਿਛਲੇ ਬਲੌਗ 'ਚ ਵੀ ਕਿਹਾ ਸੀ ਵੀ ਮਨ ਉਦਾਸ ਸੀਗਾ, ਹੈ ਨਾ, ਕਈ ਦਿਨ ਹੋ ਗਏ ਸੀਗੇ, ਮਨ ਜਿਹਾ ਨਾ ਅਪਸੈਟ ਹੋਇਆ ਪਿਆ ਸੀਗਾ ਮੇਰਾ। ਤੇ ਕਈ ਵਾਰ ਹੋ ਜਾਂਦਾ ਆਪਾਂ ਨੂੰ ਕੋਈ ਚੀਜ਼, ਕੋਈ ਦੁੱਖ, ਹੈ ਨਾ, ਇਹੋ ਜਿਹਾ ਹੁੰਦਾ ਵੀ ਜਿਹੜਾ ਆਪਾਂ ਨੂੰ ਥੋੜਾ ਜਿਹਾ ਜ਼ਿਆਦਾ ਹੀ ਆਪਣੇ ਵੀ ਦਿਲ ਨੂੰ ਟੱਚ ਕਰ ਜਾਂਦਾ ਹੈ ਨਾ। ਕੋਈ ਜਿੱਦਾਂ ਰਿਸ਼ਤੇ ਇਹੋ ਜਿਹੇ ਹੁੰਦੇ ਵੀ ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਵੀ ਜਿਹੜੇ ਤੁਹਾਡੇ ਕੋਲ ਹੁੰਦੇ ਆ, ਹੈ ਨਾ, ਜਿਨ੍ਹਾਂ ਕਰਕੇ ਤੁਸੀਂ ਕਹਿੰਦੇ ਆ ਵੀ ਹਾਂ ਵੀ ਉਹ ਸਾਡੇ ਕੋਲੇ ਹੈਗੇ ਆ, ਅਸੀਂ ਵੀ ਖੁਸ਼ ਆ, ਹੈ ਨਾ। ਉਹਨਾਂ ਦੀ ਹੋਂਦ ਕਰਕੇ ਤੁਸੀਂ ਵੀ ਖੁਸ਼ ਰਹਿੰਦੇ ਆ, ਚਾਹੇ ਉਹ ਨੇੜੇ ਹੋਣ, ਚਾਹੇ ਦੂਰ ਰਹਿੰਦੇ ਹੋਣ, ਚਾਹੇ ਤੁਹਾਡੇ ਨਾਲ ਉਹਨਾਂ ਦੀ ਕੋਈ ਬੋਲਚਾਲ ਹੋਵੇ ਨਾ ਵੀ ਹੋਵੇ, ਹੈ ਨਾ, ਫਿਰ ਵੀ ਤੁਹਾਨੂੰ ਉਹਨਾਂ ਦੀ ਹੋਂਦ ਦਾ ਅਹਿਸਾਸ ਹੁੰਦਾ ਵੀ ਹਾਂ, ਮੇਰੇ ਕੋਲ ਮੇਰੇ ਆਪਣੇ ਵੀ ਹੈਗੇ ਆ। ਖਾਸ ਕਰਕੇ ਜਿਨ੍ਹਾਂ ਨਾਲ ਆਪਣੀ ਆਂਦਰਾਂ ਦੀ ਸਾਂਝ ਬਣੀ ਹੁੰਦੀ ਆ, ਉਹ ਚੀਜ਼ ਆਪਣੇ ਚਾਹੇ ਉਹ ਕਿੰਨੀ ਮਰਜ਼ੀ ਦੂਰ ਬੈਠੇ ਹੋਣ, ਉਹਨਾਂ ਨੂੰ ਕੋਈ ਦੁੱਖ ਤਕਲੀਫ ਹੁੰਦੀ ਆ, ਉਹ ਆਪਾਂ ਨੂੰ ਐਟੋਮੈਟਿਕਲੀ ਪਤਾ ਲੱਗ ਜਾਂਦੀ ਆ। ਉਹਨਾਂ ਦਾ ਦੁੱਖ ਆਪਾਂ ਨੂੰ ਝੰਜੋੜ ਕੇ ਰੱਖ ਦਿੰਦਾ ਇੱਕ ਤਰ੍ਹਾਂ ਦੇ ਨਾਲ, ਹੈ ਨਾ। ਵੀ ਆਪਾਂ ਨੂੰ ਡਰ ਲੱਗਦਾ ਇਸ ਚੀਜ਼ ਤੋਂ ਵੀ ਇਹ ਮੇਰੇ ਤੋਂ ਖੁੱਸ ਨਾ ਜਾਵੇ, ਖੋਹਿਆ ਨਾ ਜਾਵੇ। ਚਾਹੇ ਆਪਾਂ ਉਹਨਾਂ ਦੇ ਨਾਲ ਬੋਲਚਾਲ ਰੱਖਦੇ ਹਾਂ ਜਾਂ ਨਹੀਂ ਰੱਖਦੇ, ਫਿਰ ਵੀ ਆਪਾਂ ਨੂੰ ਅਹਿਸਾਸ ਹੁੰਦਾ ਵੀ ਹਾਂ, ਮੇਰੇ ਆਪਣੇ ਮੇਰੇ ਕੋਲ ਆ। ਜਿੱਦਾਂ ਕਿਸੇ ਸ਼ਾਇਰ ਨੇ ਬਹੁਤ ਸੋਹਣੀਆਂ ਕਿਸੇ ਨੇ ਦੋ ਕੁ ਲਾਈਨਾਂ ਲਿਖੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਖਾਂ ਜਦੋਂ ਮੀਟੀਆਂ ਜ਼ਮਾਨਾ ਮੈਨੂੰ ਰੋਏਗਾ, ਥਾਉਂ ਥਾਈਂ ਆਪਣਾ ਬੇਗਾਨਾ ਮੈਨੂੰ ਰੋਏਗਾ। ਜਦ ਜਾ ਕੇ ਮੈਂ ਮਿਲ ਜਾਣਾ ਬਖਸ਼ੋ ਮੀਕੀ, ਰਾਗ ਵੈਣ ਵੈਣ ਪੈਣਗੇ ਤਰਾਨਾ ਮੈਨੂੰ ਰੋਏਗਾ। ਅੱਖਾਂ ਜਦੋਂ ਮੀਟੀਆਂ ਜ਼ਮਾਨਾ ਮੈਨੂੰ ਰੋਏਗਾ। ਇਹ ਬਹੁਤ ਸੋਹਣੀਆਂ ਲਾਈਨਾਂ ਮੈਂ ਲਿਖੀਆਂ, ਪੜ੍ਹੀਆਂ ਤੇ ਮੇਰੇ ਨਾ ਦਿਮਾਗ ਦੇ ਵਿੱਚ ਐਟੋਮੈਟਿਕਲੀ ਵੀ ਇਹ ਚੀਜ਼ਾਂ ਚੱਲ ਰਹੀਆਂ ਸੀਗੀਆਂ। ਜਿੱਦਾਂ ਮੈਨੂੰ ਜਾਂ ਕਈ ਵਾਰ ਬਹੁਤ ਉਹ ਗੁਰਜੀਤ ਮੱਲ੍ਹੀ ਦੀ ਇੱਕ ਗੀਤ ਦੇ ਬੋਲ ਆ, ਉਹ ਮੈਨੂੰ ਬੜੇ ਯਾਦ ਆਉਂਦੇ ਆ। ਜਦੋਂ ਉਹਨਾਂ ਨੂੰ ਫਿਰ ਮੈਂ ਬੋਲਾਂ ਨੂੰ ਆਪਦੇ ਗਾਉਂਦੀ ਆ, ਆਪਦੇ ਬੁੱਲ੍ਹਾਂ ਦੇ ਨਾਲ ਉਹਨਾਂ ਨੂੰ ਬੋਲਦੀ ਆ, ਫਿਰ ਕਈ ਵਾਰ ਮੇਰੇ ਅੱਖਾਂ ਦੇ ਵਿੱਚ ਆਪਣੇ ਆਪ ਪਾਣੀ ਆ ਜਾਂਦਾ। ਉਹ ਗੀਤ ਦੇ ਬੋਲ ਹੈਗੇ ਆ, ਜੱਗ ਜਿਉਂਦਿਆਂ ਦੇ ਮੇਲੇ ਸੱਜਣਾ ਦੁਨੀਆਂ ਤੇ, ਤੁਰ ਗਿਆਂ ਪਿੱਛੋਂ ਹੁੰਦੀਆਂ ਨਾ ਤਸਵੀਰਾਂ ਬੋਲਦੀਆਂ। ਵਾਕਿਆ ਹੀ ਤੁਰ ਗਿਆਂ ਦੇ ਪਿੱਛੋਂ ਆਪਾਂ ਤਸਵੀਰ ਵੱਲੀ ਦੇਖਦੇ ਹਾਂ, ਉਹਦੇ ਨਾਲ ਆਪਾਂ ਗੱਲਾਂ ਕਰਦੇ ਹਾਂ। ਕਈ ਵਾਰ ਮੇਰੇ ਨਾਲ ਇਹ ਹੋਇਆ, ਮੇਰੇ ਨਾਲ, ਮੈਂ ਆਪਦੀ ਹੱਡ ਬੀਤੀ ਤੁਹਾਨੂੰ ਦੱਸ ਰਹੀ ਹਾਂ, ਮੇਰੇ ਨਾਲ ਇਹ ਚੀਜ਼ ਹੋਈ ਹੈ। ਕਈ ਵਾਰ ਮੈਂ ਆਪਦੇ ਪੇਕੇ ਪਿੰਡ ਜਾਂਦੀ ਹਾਂ ਤੇ ਮੈਂ ਆਪਦੇ ਫਾਦਰ ਸਾਹਿਬ ਦੀ ਫੋਟੋ ਲੱਗੀ ਦੇਖ ਕੇ ਸਾਹਮਣੇ ਤੇ ਆਪਦੀ ਮੰਮੀ ਦੀ ਫੋਟੋ ਲੱਗੀ ਦੇਖ ਕੇ ਮੈਂ ਕਹਿੰਦੀ ਹਾਂ ਵੀ ਬਾਪੂ ਮੈਂ ਆ ਗਈ ਜਾਂ ਬੀਬੀ ਮੈਂ ਆ ਗਈ, ਹੈ ਨਾ। ਉਹ ਬੋਲਦੇ ਨਹੀਂ, ਨਾ ਉਹ ਸੁਣਦੇ ਆ।
ਉਹ ਜਦੋਂ ਆਪਣੇ ਕੋਲ ਜਿਹੜੀ ਚੀਜ਼ ਹੈਗੀ ਆ ਉਹਦੀ ਕਦਰ ਕਰੋ। ਕੋਲ ਜਿਹੜੀ ਚੀਜ਼ ਆ ਉਹਦੀ ਕਦਰ ਜ਼ਰੂਰ ਕਰੋ, ਕਿਉਂ ਜਦੋਂ ਚਲੇ ਜਾਂਦੇ ਆ ਫਿਰ ਤਾਂ ਇੱਕ ਫੋਟੋ ਰਹਿ ਜਾਂਦੀ ਆਪਣੇ ਸਾਹਮਣੇ। ਹੌਲੀ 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 ਆਪਾਂ ਨੂੰ ਸ਼ਕਲਾਂ, ਰੂਹਾਂ ਕਿਤੇ ਕਤਾਈ ਭੁਲੇਖਾ ਪਾਉਂਦੀਆਂ, ਫਿਰ ਝੁਣ ਜੀ ਪੈਂਦੀ ਆ ਵੀ ਐਦਾਂ ਸੀ, ਚਿਹਰਾ ਮੋਹਰਾ ਐਦਾਂ ਦਾ ਸੀਗਾ, ਹੈ ਨਾ। ਇਹ ਚੀਜ਼ਾਂ ਵੀ ਫਿਰ ਬਹੁਤ ਦੁੱਖ ਪਹੁੰਚਾਉਂਦੀਆਂ ਮਨ ਨੂੰ। ਮੇਰਾ ਕਹਿਣਾ ਇਹ ਆ ਵੀ ਜਿਹੜਾ ਗੁੱਸਾ, ਵਿਰੋਧ ਆ, ਜਾਂ ਆਪਣਾ ਜਿਹੜੀ ਵੀ ਕੋਈ ਹੈਗੀ ਆ ਆਪਣੇ ਮਨ ਦੇ ਗਿਲੇ ਆ, ਸ਼ਿਕਵੇ ਆ, ਉਹਨਾਂ ਨੂੰ ਸਿਰਫ ਬੋਲਾਂ ਵਿੱਚ ਹੀ ਰੱਖਿਆ ਜਾਵੇ। ਪਿਆਰ ਹਮੇਸ਼ਾ ਦਿਲ ਦੇ ਵਿੱਚ ਰਹਿਣਾ ਚਾਹੀਦਾ। ਰਿਸਪੈਕਟ, ਜਿਹਦੇ ਨਾਲ ਵੀ ਆਪਣੀ ਕੋਈ ਆਪਣੀ ਸਾਂਝ ਹੁੰਦੀ ਹੈ, ਜਿਹਦੇ ਆਪਾਂ ਨੂੰ ਲੱਗਦਾ ਵੀ ਹਾਂ, ਆਪਾਂ ਕਹਿ ਦਿੰਨੇ ਆ ਉਤਲੇ ਮਨੋਂ ਵੀ ਹਾਂ ਮੇਰਾ ਸਰਜੂ ਮੈਂ ਸਾਰ ਲੂੰ, ਪਰ ਨਹੀਂ, ਜਿੱਥੇ ਆਪਣੀ ਆਂਦਰਾਂ ਦੀ ਸਾਂਝ ਹੁੰਦੀ ਹੈ ਨਾ, ਉੱਥੇ ਨਹੀਂ ਸਰਦਾ ਤੇ ਨਹੀਂ ਸਾਰਿਆ ਜਾਂਦਾ। ਇਹ ਮੇਰਾ ਮੰਨਣਾ ਤੇ ਮੇਰਾ ਕਹਿਣਾ ਹੈ ਵੀ ਮੈਂ ਮੰਨਦੀ ਆ ਵੀ ਮੈਂ ਭਾਵੇਂ ਲੱਖ ਕਹਿ ਦਾਂ ਹਾਂ ਮੇਰਾ ਸਰਜੂ ਮੈਂ ਸਾਰ ਲੂੰ, ਪਰ ਨਹੀਂ, ਜਿਹੜੀ ਕੜਵਾਹਟ ਆਪਣੇ ਅੰਦਰ ਦੀ ਆ, ਜਿਹੜਾ ਆਪਣੀ ਨਾਰਾਜ਼ਗੀ ਆ, ਉਹਨੂੰ ਬੋਲਾਂ ਦੇ ਰਾਹੀਂ ਬਾਹਰ ਕੱਢੋ। ਕੋਈ ਗੁੱਸਾ ਗਿਲਾ ਨਾ ਕਰੋ। ਜਿਹੜਾ ਪਿਆਰ ਆ ਉਹਨੂੰ ਹਮੇਸ਼ਾ ਦਿਲ ਦੇ ਵਿੱਚ ਰੱਖੋ। ਪਿਆਰ ਦਿਲ ਤੋਂ ਹੀ, ਰਿਸਪੈਕਟ ਦਿਲ ਤੋਂ ਹੀ ਹੁੰਦੀ ਹੈ। ਜੇ ਕੋਈ ਸਮਝੇ, ਹੈ ਨਾ, ਜ਼ਿਆਦਾ ਆਪਾਂ ਕਿਸੇ ਨੂੰ ਸਮਝਾ ਵੀ ਨਹੀਂ ਸਕਦੇ। ਜੇ ਆਪਾਂ ਬਾਰ-ਬਾਰ ਅਗਲੇ ਨੂੰ ਕਹੀ ਜਾਵਾਂਗੇ ਵੀ ਨਹੀਂ ਇਹ ਚੀਜ਼ ਨਹੀਂ, ਇਹ ਚੀਜ਼ ਹੈ ਨਾ, ਆਪਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਜੇ ਦਿਲ ਦੇ ਵਿੱਚ ਪਿਆਰ ਹੈਗਾ, ਰਿਸਪੈਕਟ ਹੈਗੀ ਆ, ਤਾਂ ਬੰਦੇ ਨੂੰ ਐਟੋਮੈਟਿਕਲੀ ਹੁੰਦਾ ਵੀ ਹਾਂ ਭਾਈ ਮੇਰਾ ਇਹਦੇ ਨਾਲ ਕੋਈ ਰਿਸ਼ਤਾ ਨਾਤਾ ਹੈਗਾ ਤਾਂ ਵੀ ਮੈਂ ਨਹੀਂ ਸਾਰ ਸਕਦਾ। ਇਹ ਅੱਜ ਦੀਆਂ ਮੇਰੀਆਂ ਸੀਗੀਆਂ ਦੁਨੀਆਦਾਰੀ ਦੀਆਂ ਗੱਲਾਂ, ਜਾਂ ਥੋੜਾ ਜਿਹਾ ਜਿਹੜੇ ਮੇਰੇ ਮਨ 'ਚ ਖਿਆਲ ਆਉਂਦੇ ਸੀ। ਮੈਂ ਤੁਹਾਨੂੰ ਪਿਛਲੇ ਬਲੌਗ 'ਚ ਵੀ ਦੱਸਿਆ ਸੀ ਵੀ ਮੈਨੂੰ ਨਾ, ਮੈਂ ਤੁਹਾਡੇ ਨਾਲ ਗੱਲਾਂ ਕਰਕੇ ਮੈਨੂੰ ਥੋੜਾ ਜਿਹਾ ਸਕੂਨ ਮਿਲਦਾ, ਖੁਸ਼ੀ ਮਿਲਦੀ ਹੈ ਮੈਨੂੰ। ਹੋ ਸਕਦਾ ਵੀ ਜੇ ਮੈਂ ਇਹ ਚੈਨਲ ਨਾ ਬਣਾਉਂਦੀ YouTube ਤੇ, ਮੈਂ ਅੱਜ ਤੋਂ ਵੀ ਸਾਲ 6 ਮਹੀਨੇ ਪਹਿਲਾਂ ਮੈਂ ਡਿਪਰੈਸ਼ਨ 'ਚ ਚਲੀ ਜਾਣਾ ਸੀ। ਤੇ ਇਹ ਮੇਰੇ ਮਨ ਦੇ ਹਾਵ ਭਾਵ ਆ, ਕਿਉਂ ਮੈਨੂੰ ਜਿਹੜੀ ਵੀ ਕੋਈ ਗੱਲ ਹੁੰਦੀ ਆ, ਹੈ ਨਾ, ਉਹ ਮੇਰੇ ਦਿਲ ਨੂੰ ਬਹੁਤ ਜਲਦੀ ਠੇਸ ਪਹੁੰਚਾਉਂਦੀ ਆ। ਜਿੱਥੇ ਮੇਰਾ ਮੋਹ ਪਿਆਰ ਹੁੰਦਾ, ਜਦੋਂ ਉੱਥੋਂ ਮੈਨੂੰ ਕੋਈ ਉਹ ਜਿਹੇ ਸ਼ਬਦ ਮੂਹਰੋਂ ਸੁਣਨ ਨੂੰ ਮਿਲਦੇ ਆ, ਫਿਰ ਮੇਰੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਆ। ਇਸੇ ਕਰਕੇ ਹੀ ਮੈਂ ਤੁਹਾਡੇ ਨਾਲ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦੀ ਆ, ਮੈਂ ਆਪਦੇ ਮਨ ਦੇ ਹਾਵ ਭਾਵ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਆ। ਇਹ ਸੀ ਮੇਰੀਆਂ ਅੱਜ ਦੀਆਂ ਥੋੜ੍ਹੀਆਂ ਜਿਹੀਆਂ ਗੱਲਾਂ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗਣ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਕਿੱਥੇ ਸਹੀ ਆ, ਕਿੱਥੇ ਮੈਂ ਗਲਤ ਆ, ਜਾਂ ਮੈਂ ਕੁਝ ਗਲਤ ਕਿਹਾ ਜਾਂ ਮੈਂ ਵਾਕਈ ਸਹੀ ਗੱਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹਨ। ਤੇ ਚਲੋ ਜੀ, ਅੱਜ ਕਰਦੇ ਰਵਾਂਗੇ ਤੁਹਾਡੇ ਨਾਲ ਹਜੇ ਥੋੜਾ ਟਾਈਮ ਹੋਰ। ਅੱਜ ਜ਼ਿਆਦਾ ਬਾਹਰ ਨਹੀਂ ਸੀ ਗਏ, ਨਾ ਕੋਈ ਜ਼ਿਆਦਾ ਕੰਮ ਧੰਦਾ ਸੀ। ਮੈਂ ਤੁਹਾਨੂੰ ਦੱਸਿਆ ਹੀ ਆ ਵੀ ਮੈਂ ਨਾ ਥੋੜਾ ਜਿਹਾ ਅੱਜ ਥੋੜੇ ਜਿਹੇ ਦਿਨਾਂ ਤੋਂ ਮੈਂ ਅਪਸੈਟ ਚੱਲ ਰਹੀ ਸੀਗੀ। ਵਲੌਗ ਤਾਂ ਮੈਂ ਫਿਰ ਵੀ ਬਣਾ ਕੇ ਪਾਉਂਦੀ ਰਹੀ, ਪਰ ਅੱਜ ਮੇਰਾ ਮਨ ਨਹੀਂ ਸੀਗਾ ਨਾ ਬਾਹਰ ਜਾਣ ਦਾ, ਨਾ ਮੇਰਾ ਮਨ ਵੀ ਘਰੇ ਕਿਸੇ ਵੀ ਕੰਮ ਨੂੰ ਕੀਤਾ। ਮੈਂ ਤਾਂ ਬਸ ਇੱਥੇ ਸਵੇਰੇ ਥੋੜਾ ਜਿਹਾ ਜਾਇਆ ਹੀ ਸੀ, ਆ ਕੇ ਮੈਂ ਤਾਂ ਉਦੋਂ ਦੀ ਬਸ ਇੱਥੇ ਰਜਾਈ 'ਚ ਹੀ ਬੈਠੀ ਸੀਗੀ। ਹੁਣ ਮੈਂ ਕਿਹਾ ਮੈਂ ਤੁਹਾਡੇ ਨਾਲ 2-4 ਮਿੰਟ ਗੱਲਾਂ। ਲਓ ਜੀ, ਸਿਮਰਨ ਨੇ ਬਣਾਇਆ ਹੈਗਾ ਪੋਹਾ ਤੇ ਇੱਧਰ ਕੁੱਕਰ 'ਚ ਬਣਾਈ ਹੈਗੀ ਆ ਮਟਰ ਪਨੀਰ ਦੀ ਸਬਜ਼ੀ। ਪਨੀਰ ਪਾਤਾ ਵਿੱਚ। ਤੇ ਟਾਈਮ ਹੋ ਗਿਆ ਸ਼ਾਮ ਦਾ, ਧਨਵਿੰਦਰ ਗਈ ਹੋਈ ਆ ਕੰਮ ਤੇ। ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਕੱਲ ਮਿਲਦੇ ਹਾਂ, ਬਾਏ।